ਅੱਜ ਅਸੀਂ ਬਣਾਉਣ ਲੱਗੇ ਹਾਂ ਚਲਾਈ ਆ, ਇਹਦੇ ਆਲੂ ਪਾ ਕੇ, ਪਿਆਜ਼, ਮਿਰਚ ਹਰੀ ਪਾ ਕੇ ਭੁਰਜੀ ਬਣਾਵਾਂਗੇ, ਸੁੱਕੀ ਭੁਰਜੀ, ਆਲੂ ਭੁਰਜੀ ਚਲਾਈ ਦੀ। ਹੁਣ ਚੰਗੀ ਤਰ੍ਹਾਂ ਧੋ ਲਿਆ ਵਾ, ਧੋ ਕੇ ਤਾਂ ਸੁੱਕੀ ਆ। ਹੁਣ ਅਸੀਂ ਇਹਦੇ ਨਾਲ ਕੱਟਾਂਗੇ ਬਰੀਕ ਬਰੀਕ, ਬਰੀਕ ਬਰੀਕ ਕੱਟ ਕੇ ਫਿਰ ਬਣਾਉਣਾ ਚਲਾਈ 'ਚ ਆਲੂ ਪਾ ਕੇ। ਬਰੀਕ ਬਰੀਕ, ਜਿੰਨੇ ਹੋ ਸਕੇ ਬਰੀਕ। ਤੇਲ ਪਾਤਾ, ਥੋੜ੍ਹਾ ਠੰਡਾ ਹੈ। ਆਹ ਤਾਂ ਬਰੀਕ ਬਰੀਕ ਕੱਟ ਲਈ, ਆਲੂ ਵੀ ਕੱਟ ਲਏ, ਜ਼ਿਆਦਾ ਮੋਟੇ ਨਹੀਂ। ਪਿਆਜ਼ ਦੇ ਲੰਬੇ ਲੰਬੇ, ਪਿਆਜ਼ ਲੰਬੇ ਲੰਬੇ, ਹਰੀਆਂ ਮਿਰਚਾਂ। ਇਹਦੇ ਵਿੱਚ ਨਾ ਹਰੀ ਮਿਰਚ ਵੱਧ ਪਾਇਆ ਕਰੋ ਚਲਾਈ ਦੇ ਵਿੱਚ, ਫਿਰ ਕਰਤਨ ਨਹੀਂ ਮਾਰਦੀ। ਕਈ ਵਾਰ ਨਾ ਚਲਾਈ ਕੌੜੀ ਹੁੰਦੀ ਹੈ ਨਾ, ਫਿਰ ਹਰੀ ਮਿਰਚ ਜਾਂ ਕੋਈ ਮਿਰਚ ਵੱਧ ਪਾ ਲਈਏ, ਫਿਰ ਉਹ ਕੌੜਾਪਣ ਨਹੀਂ ਆਉਂਦਾ ਵਿੱਚ। ਜਿਹਦਾ ਕਈ ਵਾਰ ਸਮੈਲ ਜਿਹੀ ਆਉਂਦੀ ਰਹਿੰਦੀ ਹੈ ਚਲਾਈ ਦੀ, ਕਿ ਕੌੜੀ ਕੌੜੀ ਜਿਹੀ ਹੁੰਦੀ ਆ। ਤੇਲ ਸਾਡਾ ਗਰਮ ਹੋ ਗਿਆ। ਹੁਣ ਪਹਿਲਾਂ ਅਸੀਂ ਪਿਆਜ਼ ਅਤੇ ਮਿਰਚਾਂ ਪਾਵਾਂਗੇ। ਪਿਆਜ਼ ਅਤੇ ਮਿਰਚਾਂ ਪਾਤੀਆਂ। ਹੁਣ ਇਹਦੇ ਵਿੱਚ ਅਸੀਂ ਲੂਣ, ਮਿਰਚ ਅਤੇ ਹਲਦੀ ਪਾਵਾਂਗੇ, ਕਿਉਂਕਿ ਹਰੀਆਂ ਮਿਰਚਾਂ ਪਾਈਆਂ। ਅੱਧਾ ਚਮਚਾ ਲਾਲ ਮਿਰਚ, ਇੱਕ ਭਰ ਕੇ ਇਹਦਾ ਲੂਣ ਦਾ। ਹਲਦੀ ਥੋੜ੍ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਇਹ ਹਰੇਪਨ 'ਚ ਹੁੰਦੀ ਹੈ ਨਾ। ਥੋੜ੍ਹਾ ਲੂਣ ਪਾ ਦਾਂਗੇ। ਹੁਣ ਚੰਗੇ ਹਿਲਾਉਣਾ। ਇਹ ਤੌਲੀ ਪਾਇਆ ਸ਼ੀਸ਼ਾ, ਸ਼ੀਸ਼ੇ ਦੇ ਰੋਸ਼ਨੀ ਬਹੁਤ ਆਉਂਦੀ ਆ। ਹੁਣ ਪਾਵਾਂਗੇ ਇਹਦੇ ਵਿੱਚ ਆਲੂ। ਰੋਸ਼ਨੀ ਦੇ ਨਾਲ ਨਾ ਰੰਗ ਜਿਹਾ ਨਜ਼ਰ ਆਉਂਦਾ, ਕਾਲਾ ਕਰਨਾ ਪੈਣਾ। ਹੁਣ ਇਹਦੇ ਵਿੱਚ ਪਾ ਦਾਂਗੇ ਨਾਲ ਹੀ ਚਲਾਈ। ਢੱਕਣਾ ਨਹੀਂ ਹੈਗਾ, ਢੱਕਣ ਤੋਂ ਬਿਨਾਂ ਹੀ ਪਕਾਵਾਂਗੇ।
ਇੱਦਾਂ ਹੀ ਰੱਖਾਂਗੇ ਘੱਟ ਤੇ ਬਸ ਨਾਲ ਨਾਲ ਹਿਲਾਈ ਜਾਣੀ ਆ। ਪਹਿਲਾਂ ਆਪਾਂ ਤੇਜ਼ ਤੇਜ਼ ਕਰੀਏ ਥੋੜ੍ਹਾ ਜਿਹਾ। ਇਹ ਤਾਂ ਪਾਣੀ ਜਿਹਾ ਛੱਡਦੀ ਆ, ਉਹ ਵੀ ਸੁੱਕ ਗਿਆ। ਚਲਾਈ ਹੋਵੇ, ਮੇਥੀ ਹੋਵੇ, ਬਾਥੂ ਹੋਵੇ, ਇੱਕ ਵਾਰੀ ਨਾ ਇਹਨੂੰ ਪਹਿਲਾਂ ਪਾਣੀ ਸੁਕਾ ਲਓ, ਨਾਲੇ ਇਹਦਾ ਕਰਤਨਪਣ ਜਿਹੜਾ ਸਾਰਾ ਉੱਡ ਜਾਂਦਾ। ਅਜੇ ਵੀ ਹੈਗਾ ਥੋੜ੍ਹਾ ਥੋੜ੍ਹਾ ਪਾਣੀ। ਥੱਲੇ ਕਰੀਏ ਨਾ, ਇਹਨੂੰ ਇੱਦਾਂ ਹੀ ਭੁੰਨਣਾ ਹੈ। ਚੰਗੀ ਤਰ੍ਹਾਂ ਇਹਨੂੰ ਫਰਾਈ ਕਰਾਂਗੇ, ਤਰਲੀ ਤਰਲੀ ਹੋ ਜਾਣੀ ਮੁੜ ਕੇ, ਜਿਹਦਾ ਤੇਲ ਜਿਹਾ ਬਹੁਤਾ ਪਾਇਆ ਹੁੰਦਾ। 2 ਕੁ ਮਿੰਟ ਨੂੰ ਤੇਜ਼ ਅੱਗ 'ਤੇ ਰੱਖਾਂਗੇ, ਫੇਰ ਘੱਟ ਕਰਾਂਗੇ। ਲਓ, ਪਾਣੀ ਸੁੱਕ ਗਿਆ। ਪਾਣੀ ਸੁੱਕਣ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਘੱਟ ਕਰ ਦੇਣਾ। ਘੱਟ ਕਰਕੇ ਫਿਰ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਢੱਕ ਦਾਂਗੇ। ਜੇ ਮਾੜਾ ਮੋਟਾ ਕੋਈ ਕੱਚੀਪਨ ਰਹਿ ਗਿਆ, ਉਹ ਆਪਣਾ ਇੱਦਾਂ ਹੋ ਜਾਊ ਥੋੜ੍ਹਾ ਇੰਨਾ ਕੁ ਬਸ, ਇਹ 'ਚ ਹਵਾੜ ਬਾਹਰ ਨਿਕਲਦੀ ਰਹੇ। ਲੰਬੇ ਲੰਬੇ ਪਿਆਜ਼ ਨਾਲ ਗਰਮ ਗਰਮ ਨਾਲ ਪਰੌਂਠੇ ਹੋਣ ਜਾਂ ਗਰਮ ਨਾਲ ਖੱਟੀ ਜੀਰੇ ਵਾਲੀ ਲੱਸੀ ਹੋਵੇ, ਕੀ ਸਵਾਦ ਆ।